ਬਸ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ, ਮੇਰੇ ਭਰਾ ਪੱਤਰਕਾਰ ਭਰਾ, ਤੁਹਾਨੂੰ ਇੱਥੇ ਜੀ ਆਇਆਂ ਨੂੰ ਵੀ ਕਹਿੰਦੇ ਆ ਤੇ ਤੁਹਾਡਾ ਧੰਨਵਾਦ ਵੀ ਤੁਸੀਂ ਉਡੀਕ ਰਹੇ ਹੋ। ਤੇ ਮੈਂ ਅੱਜ ਬੈਠਾ, ਸਾਡੇ ਸੀਡੀਪੀਓ ਮੈਡਮ ਗੁਰਜੀਤ ਕੌਰ ਸਾਡੇ ਨਾਲ ਬੈਠੇ ਨੇ ਤੇ ਜਿਹੜਾ ਸਾਡਾ ਡਿਪਾਰਟਮੈਂਟ ਆ Women and Child Development Department, ਜਿਹਦੇ ਵਿੱਚ ਆਪਣੇ ਵਰਕਰਸ ਆ ਜਾਂਦੇ ਨੇ ਜਾਂ ਨਰੇਗਾ ਅ, ਆਂਗਣਵਾੜੀ ਵਰਕਰ ਆ ਜਾਂਦੇ ਨੇ, ਸੌਰੀ ਨਰੇਗਾ ਨਹੀਂ, ਆਪਣੇ ਆਂਗਣਵਾੜੀ ਵਰਕਰ ਆ ਜਾਂਦੇ ਨੇ। ਅਸੀਂ ਪਿਛਲੇ ਦਿਨੀ ਲਗਭਗ ਇਸ ਮਹਿਕਮੇ ਦੇ ਨਾਲ ਸੰਬੰਧਿਤ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਸਾਡੇ ਮੰਤਰੀ ਡਾਕਟਰ ਬਲਜੀਤ ਕੌਰ ਜਦੋਂ ਤੋਂ ਉਹ ਆਏ ਨੇ ਤਾਂ ਉਹ ਇਸ ਮਹਿਕਮੇ ਦੇ ਵਿੱਚ ਲਗਾਤਾਰ ਨਵੀਆਂ ਪੋਸਟਾਂ ਵੀ ਕੱਢ ਰਹੇ ਨੇ, ਜਾਂ ਜਿਹੜੀਆਂ ਸਾਡੀਆਂ ਭੈਣਾਂ ਲੰਬੇ ਸਮੇਂ ਤੋਂ ਇੱਕ ਹੀ ਪੋਸਟ ਤੇ ਕੰਮ ਕਰ ਰਹੀਆਂ ਸੀਗੀਆਂ, ਹੈਲਪਰ ਕੰਮ ਕਰ ਰਹੀਆਂ ਸੀ, ਉਹਨਾਂ ਨੂੰ ਵਰਕਰ ਕਨਵਰਟ ਕਰ ਰਹੇ ਆ, ਜਾਂ ਜਿਹੜੀਆਂ ਵਰਕਰ ਕੰਮ ਕਰ ਰਹੀਆਂ ਸੀ ਉਹਨਾਂ ਨੂੰ ਅੱਗੇ ਲੈ ਕੇ ਜਾ ਰਹੇ ਆ। ਤਾਂ ਡਿਪਾਰਟਮੈਂਟ ਦੇ ਵਿੱਚ ਪ੍ਰਮੋਸ਼ਨ ਚੱਲ ਰਹੀ ਹੈ ਜਿਹੜੀ ਕਿ ਪਹਿਲਾਂ ਤੁਹਾਨੂੰ ਜ਼ਿਆਦਾ ਦੇਖਣ 'ਚ ਨਹੀਂ ਮਿਲਦੀ ਸੀਗੀ। ਇਸੇ ਤਹਿਤ ਲਗਭਗ ਤੁਹਾਨੂੰ ਯਾਦ ਹੋਣਾ, ਤੁਸੀਂ ਵੀ ਸਾਰੇ ਭਰਾ ਮੇਰੇ ਆਏ ਸੀ ਇੱਥੇ, ਉਦੋਂ ਵੀ ਆਪਾਂ ਸੀਡੀਪੀਓ ਮੈਡਮ ਇਹਨਾਂ ਦੇ ਮਿਹਨਤ ਦੇ ਸਦਕਾ ਆਪਾਂ ਲਗਭਗ ਤੀਹ ਤੋਂ ਵੱਧ ਜਿਹੜੀਆਂ ਨਵੀਆਂ ਸਾਡੀਆਂ ਭੈਣਾਂ ਸੀਗੀਆਂ ਉਹਨਾਂ ਨੂੰ ਆਪਾਂ ਇਸ ਮਹਿਕਮੇ ਦੇ ਵਿੱਚ ਆਪ ਸ਼ਾਮਲ ਕਰਾਇਆ ਸੀਗਾ। ਤੇ ਹੁਣ ਅਸੀਂ ਲਗਭਗ ਗਿਆਰਾਂ ਦੇ ਕਰੀਬ ਆਪਣੇ ਬਾਘੇ ਪੁਰਾਣੇ ਦੇ ਵਿੱਚ ਪ੍ਰਮੋਸ਼ਨਾਂ ਆਈਆਂ ਨੇ, ਲਗਭਗ ਤੀਹ ਤੋਂ ਚਾਲੀ ਮੋਗੇ ਜ਼ਿਲ੍ਹੇ ਦੇ ਵਿੱਚ ਪ੍ਰਮੋਸ਼ਨਾਂ ਆਈਆਂ ਨੇ। ਜੇ ਮੈਂ ਸਾਰੇ ਪੰਜਾਬ ਦੀ ਗੱਲ ਕਰਾਂ ਤਾਂ ਮੈਂ ਅਪਰੋਕਸੀਮੇਟ ਕਹਿ ਰਿਹਾ ਲਗਭਗ, ਤਾਂ ਮੈਨੂੰ ਲੱਗਦਾ ਪੂਰੇ ਪੰਜਾਬ ਦੇ ਵਿੱਚ ਇਹ ਪੰਜ ਸੌ ਤੋਂ ਪਲੱਸ ਜਿਹੜੀ ਆ ਪ੍ਰਮੋਸ਼ਨ ਹੋਈ ਆ। ਇਹਦੇ ਵਿੱਚ ਪ੍ਰਮੋਸ਼ਨ ਦੇ ਨਾਲ ਨਾਲ ਮੈਨੂੰ ਦੋ ਫਾਇਦੇ ਜਿਹੜੇ ਵੱਡੇ ਦਿਖਦੇ ਨੇ ਉਹ ਹੋਣਗੇ। ਇੱਕ ਤਾਂ ਜਦੋਂ ਤੁਸੀਂ ਹੈਲਪਰ ਤੋਂ ਵਰਕਰ ਨੂੰ ਪ੍ਰਮੋਟ ਕਰ ਦਿੰਦੇ ਆ ਤਾਂ ਜਿਹੜੀਆਂ ਹੈਲਪਰ ਦੀਆਂ ਨਵੀਆਂ ਵੈਕੈਂਸੀਆਂ ਨਿਕਲ ਆਉਂਦੀਆਂ ਨੇ, ਤਾਂ ਹੈਲਪਰ ਦੀਆਂ ਜਗ੍ਹਾ ਖਾਲੀ ਹੋ ਜਾਣਗੀਆਂ, ਤਾਂ ਸਾਡੇ ਵਾਸਤੇ ਡਬਲ ਬੈਨੀਫਿਟ ਹੋ ਜਾਂਦਾ, ਕਿਉਂਕਿ ਜਿਹੜੀਆਂ ਸਾਡੀਆਂ ਭੈਣਾਂ ਜਿਹੜੀਆਂ ਹੈਲਪਰ ਕੰਮ ਕਰਦੀਆਂ ਸੀ ਵਰਕਰ ਹੋ ਗਈਆਂ ਤੇ ਅਸੀਂ ਨਵੇਂ ਹੈਲਪਰ ਭੈਣਾਂ ਨੂੰ ਭਰਤੀ ਕਰ ਸਕਦੇ ਆ, ਤਾਂ ਨਵੀਆਂ ਪੋਸਟਾਂ ਵੀ ਕ੍ਰੀਏਟ ਹੋ ਜਾਣਗੀਆਂ। ਨਾਲ ਦੀ ਨਾਲ ਜਿੰਨੀਆਂ ਸਾਡੀਆਂ ਭੈਣਾਂ ਨੇ ਇਹ, ਤਾਂ ਇਹਨਾਂ ਦੀ ਜਿਹੜੀ ਸੈਲਰੀ ਆ ਉਹ ਡਬਲ ਹੋ ਜਾਊਗੀ, ਪਹਿਲਾਂ ਨਾਲੋਂ ਦੁੱਗਣੀ ਹੋ ਜਾਊਗੀ। ਤਾਂ ਇਸ ਸਬੰਧ ਦੇ ਵਿੱਚ ਅਸੀਂ ਮੈਂ ਡਾਕਟਰ ਬਲਜੀਤ ਕੌਰ ਮੈਡਮ ਨੇ ਸਾਡੇ ਜਿਹੜੇ ਸਾਡੇ ਆਪਣੇ ਕੈਬਨਿਟ ਮਿਨਿਸਟਰ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਤੇ ਜਿਹੜੇ ਮੇਰੇ ਲੋਕਲ ਬਾਘਾ ਪੁਰਾਣਾ ਤੋਂ ਸਾਡੇ ਸੀਡੀਪੀਓ ਮੈਡਮ ਨੇ ਗੁਰਜੀਤ ਕੌਰ, ਇਹਨਾਂ ਦੇ ਤਿੰਨ ਸੁਪਰਡੈਂਟ ਜਿਹੜੇ ਇਹਨਾਂ ਦੇ ਕੰਮ ਕਰਦੇ ਨੇ, ਮੈਂ ਸਾਰਿਆਂ ਦਾ, ਕਿਉਂਕਿ ਇਹਨਾਂ ਸਾਰਿਆਂ ਦੀ ਮਿਹਨਤ ਦੇ ਸਦਕਾ ਜਦੋਂ ਅਸੀਂ ਹਲਕੇ ਦੇ ਵਿੱਚੋਂ ਨਾਮ ਭੇਜਦੇ ਹਾਂ, ਇੱਕ ਲਿਸਟ ਤਿਆਰ ਕਰਕੇ ਭੇਜਦੇ ਹਾਂ, ਫਿਰ ਉਸ ਲਿਸਟ ਤੇ ਸਾਡਾ ਜਿਹੜਾ ਡਿਪਾਰਟਮੈਂਟ ਆ ਉਹ ਮੋਹਰ ਲਾ ਦਿੰਦਾ। ਤਾਂ ਇਹ ਸਾਰੇ ਵਧਾਈ ਦੇ ਪਾਤਰ ਨੇ। ਨਾਲ ਦੀ ਨਾਲ ਜਿਹੜੀਆਂ ਨੌ ਭੈਣਾਂ ਨੇ ਸਾਡੀਆਂ ਜਿਹੜੀਆਂ ਹੁਣ ਹੈਲਪਰ ਤੋਂ ਵਰਕਰ ਹੋ ਗਈਆਂ, ਉਹਨਾਂ ਨੂੰ ਵੀ ਮੈਂ ਵਧਾਈ ਦਿੰਦਾ, ਪ੍ਰਮੋਸ਼ਨ ਹੋ ਗਈ ਆਪਣੇ ਇਲਾ- ਹਲਕੇ ਦੇ ਵਿੱਚ। ਨਾਲ ਦੀ ਨਾਲ ਦੋ ਡੈਥ ਕੇਸ ਸੀਗੇ, ਜਿਹੜੀਆਂ ਸਾਡੀਆਂ ਇਸ ਪੋਜੀਸ਼ਨ ਤੇ ਪਹਿਲਾਂ ਕੰਮ ਕਰਦੀਆਂ ਸੀਗੀਆਂ ਭੈਣਾਂ, ਮੈਨੂੰ ਯਾਦ ਆ ਵਾਂਦਰ ਤੋਂ, ਵਾਂਦਰ ਪਿੰਡ ਤੋਂ ਤੇ ਚੀਦਾ ਪਿੰਡ ਤੋਂ, ਵਾਂਦਰ ਪਿੰਡ ਵਾਲੇ ਜਿਹੜੇ ਭੈਣ ਸੀ, ਮੈਂ ਉਹਨਾਂ ਕੋਲ ਉਦੋਂ ਪਹਿਲਾਂ ਵੀ ਮਿਲਦਾ ਰਿਹਾ ਸੀਗਾ, ਤਾਂ ਉਹ ਸਾਡੇ ਵਾਸਤੇ ਬੜੇ ਦੁੱਖ ਦੀ ਗੱਲ ਸੀ। ਹੁਣ ਉਹਨਾਂ ਦੀ ਜਗ੍ਹਾ ਤੇ ਜਿਨ੍ਹਾਂ ਨੂੰ ਉਹਨਾਂ ਨੇ ਕਿਹਾ ਸੀ ਪਹਿਲਾਂ ਜਾਂ ਉਹਨਾਂ ਦੇ ਪਰਿਵਾਰ ਦੀ ਸਹਿਮਤੀ ਹੋਈ, ਉਹ ਸਾਡੇ ਲੰਬੇ ਸਮੇਂ ਤੋਂ ਕੇਸ ਪੈਂਡਿੰਗ ਸੀ ਪੂਰੇ ਪੰਜਾਬ ਦੇ ਵਿੱਚ। ਸਾਡੇ ਬਾਘੇ ਪੁਰਾਣੇ ਦੇ ਵੀ ਦੋ ਕੇਸ ਸੀ, ਇਹ ਵੀ ਮੰਤਰੀ ਸਾਹਿਬ ਨੇ ਸਾਰੇ ਦੇ ਸਾਰੇ ਪੰਜਾਬ ਦੇ ਵਿੱਚ ਜਿਹੜੇ ਡੈਥ ਕੇਸ ਸੀਗੇ ਤਾਂ ਉਹਨਾਂ ਨੂੰ ਵੀ ਆਸ਼ਰਿਤ ਕੇਸ ਕਹਿ ਦਿੰਦੇ ਆਪਾਂ, ਤਾਂ ਉਹਨਾਂ ਨੂੰ ਵੀ ਇਹਨਾਂ ਨੇ ਸਾਰਿਆਂ ਨੂੰ ਕਲੀਅਰ ਕਰਕੇ ਤੇ ਉਹਨਾਂ ਨੂੰ ਪੋਜੀਸ਼ਨ ਤੇ ਪੋਸਟਾਂ ਤੇ ਲਾਤਾ। ਤਾਂ ਇਹਦੇ ਵਾਸਤੇ ਅੱਜ ਤੁਹਾਨੂੰ ਸਾਰਿਆਂ ਨੂੰ, ਮੀਡੀਆ ਭਰਾਵਾਂ ਨੂੰ ਅਸੀਂ ਤਕਲੀਫ ਦਿੱਤੀ ਸੀ, ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੁਬਾਰਾ ਫਿਰ ਇਹਨਾਂ ਸਾਰੀਆਂ ਸਾਰੀਆਂ ਭੈਣਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ।
ਪ੍ਰਮੋਟ ਹੋਏ ਕਿੰਨੇ?
ਅਸੀਂ ਲਗਭਗ ਨੌ ਪ੍ਰਮੋਟ ਹੋਏ ਨੇ, ਵਰਕਰ ਹੈਲਪਰ ਤੋਂ ਵਰਕਰ ਹੋ ਗਏ, ਤੇ ਦੋ ਜਿਹੜੇ ਡੈਥ ਕੇਸ ਸੀਗੇ, ਡੈਥ ਹੋ ਗਈ ਸੀ, ਦੋ ਹੋ ਗਏ, ਟੋਟਲ ਗਿਆਰਾਂ। ਜੇ ਮੈਂ ਕਹਿਦਾ ਵੀ ਗਿਆਰਾਂ ਸਾਡੇ ਇਕੱਲੇ ਬਾਘੇ ਪੁਰਾਣੇ 'ਚ ਪ੍ਰਮੋਸ਼ਨਾਂ ਹੋਈਆਂ ਨੇ। ਇਹ ਇੱਕ ਹਲਕੇ ਵਾਸਤੇ ਵੈਸੇ ਜੇ ਤੁਸੀਂ ਓਵਰਆਲ ਦੇਖੋ ਗਿਆਰਾਂ ਗਿਣਤੀ ਥੋੜੀ ਜਿਹੀ ਲੱਗਦੀ ਆ, ਪਰ ਜੇ ਤੁਸੀਂ ਇੱਕ ਹਲਕੇ 'ਚ ਦੇਖੋ ਤਾਂ ਗਿਆਰਾਂ ਗਿਣਤੀ ਬਹੁਤ ਵੱਡੀ ਹੁੰਦੀ ਆ। ਮੈਨੂੰ ਜਿੱਥੇ ਤੱਕ ਪਤਾ ਹੈ, ਮੇਰੇ ਬਾਕੀ ਆਂਢ ਗੁਆਂਢ ਜਿਹੜੇ ਵੀ ਵਿਧਾਨ ਸਭਾ ਹਲਕੇ ਨੇ, ਸਾਰੀ ਜਗ੍ਹਾ ਤੇ ਇੱਕ ਇੱਕ ਦੋ ਦੋ ਹੋਇਆ। ਚਲੋ ਸਾਡੇ ਸਟਾਫ ਦੀ ਮਿਹਨਤ ਆ, ਇਹਨਾਂ ਦੀ ਮਿਹਨਤ ਦੇ ਸਦਕਾ ਅਸੀਂ ਲਗਭਗ ਮੈਨੂੰ ਲੱਗਦਾ ਦੋ ਤਿੰਨ ਜ਼ਿਲ੍ਹਿਆਂ ਚੋਂ ਸਭ ਤੋਂ ਉੱਪਰ ਰਹੇ ਹਾਂ ਵੀ ਅਸੀਂ ਗਿਆਰਾਂ ਪੋਸਟਾਂ ਜਿਹੜੀਆਂ ਆਪਣੀਆਂ ਉਹਨਾਂ ਨੂੰ ਪ੍ਰਮੋਸ਼ਨ ਤੇ ਲੈ ਕੇ ਗਏ ਆ।
ਕੀ ਨਾਮ ਤੁਹਾਡਾ ਜੀ?
ਸਰਬਜੀਤ ਕੌਰ ਜੀ।
ਕਿਹੜਾ ਤੁਹਾਡਾ ਸਟੇਸ਼ਨ?
ਅਮ ਤਾਂ ਪੰਜ ਗਰਾਈ ਖੁਰਦ, ਬਾਘਾ ਪੁਰਾਣਾ ਤਹਿਸੀਲ, ਜ਼ਿਲ੍ਹਾ ਮੋਗਾ। ਅਸੀਂ
ਤੁਹਾਨੂੰ ਜਿਹੜੀ ਪ੍ਰਮੋਸ਼ਨ ਮਿਲੀ ਹੈ, ਪਹਿਲਾਂ ਤੁਸੀਂ ਤੁਹਾਡੀ ਕੀ ਡਿਊਟੀ ਸੀ?
ਮੇਰੀ ਹੈਲਪਰ ਦੀ ਪੋਸਟ ਸੀਗੀ ਪੰਜ ਗਰਾਈ ਖੁਰਦ, ਤੇ ਹੁਣ ਮੈਨੂੰ ਪ੍ਰਮੋਟ ਕੀਤਾ ਗਿਆ। ਮੈਂ ਵਰਕਰ ਦੇ ਤੌਰ ਤੇ ਮੈਂ ਹੁਣ ਪੰਜ ਗਰਾਈ ਖੁਰਦ ਵਿੱਚ ਅਮ, ਕੰਮ ਕਰ ਰਹੀ ਹਾਂ। ਮੈਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਇਸ ਗੱਲ ਦੀ। ਸਾਡੇ ਮੈਡਮ, ਸਾਡੇ ਟੀਚਰ, ਸਾਡੇ ਸੀਡੀਪੀਓ ਮੈਡਮ, ਸਾਡੇ ਸੁਪਰਵਾਈਜ਼ਰ ਮੈਡਮ ਨੇ ਸਾਡਾ ਬਹੁਤ ਸਪੋਰਟ ਕੀਤਾ। ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਇਸ ਗੱਲ ਦੀ, ਕਿਉਂਕਿ ਸਾਡੀ ਵੀ ਸੁਣਵਾਈ ਕੀਤੀ ਗਈ ਹੈ। ਬਾਕੀ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਵੀ ਜਿਨ੍ਹਾਂ ਨੇ ਸਾਡੀ ਖਾਤਰ ਐਡਾ ਵੱਡਾ ਉਪਰਾਲਾ ਕੀਤਾ ਵੀ ਸਾਨੂੰ ਵੀ ਪ੍ਰਮੋਟ ਕੀਤਾ ਗਿਆ, ਤੇ ਸਾਡੀਆਂ ਇਹਨਾਂ ਦੀਆਂ ਸਾਡੀਆਂ ਡਿਊਟੀਆਂ, ਅਸੀਂ ਪੂਰੀ ਮਿਹਨਤ ਤੇ ਲਗਨ ਨਾਲ ਕੰਮ ਕਰਾਂਗੇ, ਇਹਨਾਂ ਨੂੰ ਕਿਸੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ ਅਸੀਂ। ਬਹੁਤ ਬਹੁਤ ਧੰਨਵਾਦ ਜੀ।
ਸਾਡਾ ਨਾਮ ਮਨਜੀਤ ਕੌਰ ਹੈ ਜੀ।
ਕਿਹੜਾ ਸਟੇਸ਼ਨ ਹੈ ਤੁਹਾਡੇ ਕੋਲ?
ਸਾਡੇ ਕੋਲੇ ਮੈਂ ਹੈਲਪਰ ਸੀ ਪਹਿਲਾਂ ਪਿੰਡ ਚੀਦਾ ਵਿੱਚ ਜੀ, ਤੇ ਹੁਣ ਮੈਨੂੰ ਪ੍ਰਮੋਟ ਕੀਤਾ ਗਿਆ ਜੀ, ਵਰਕਰ ਬਣਾਇਆ ਗਿਆ। ਅਸੀਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਡੇ ਸੀਡੀਪੀਓ ਮੈਡਮ ਗੁਰਜੀਤ ਕੌਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਡੇ ਮੈਡਮ ਹੈਗੇ ਕੋਮਲ ਬਾਂਸਲ ਜੀ, ਇੱਕ ਕੁਲਦੀਪ ਕੌਰ ਸੁਪਰਵਾਈਜ਼ਰ ਮੈਡਮ ਹੈ ਜੀ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਇੰਨੀ ਵੀ ਮਿਹਨਤ ਦਾ ਸਾਨੂੰ ਉਹ ਫਲ ਫਲ ਮਿਲਿਆ ਜੀ। ਅੱਜ ਸਾਡੀ ਦੋ ਹਜ਼ਾਰ ਸੱਤ ਦੀ ਜੁਆਇਨਿੰਗ ਹੈ ਜੀ, ਤੇ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਜੀ, ਜਿਨ੍ਹਾਂ ਨੇ ਅੱਜ ਤੋਂ ਸਾਨੂੰ ਵਧੀਆ ਅੱਜ ਦਿੱਤੇ ਜੀ, ਵਰਕਰ ਬਣਾਇਆ, ਤੇ ਇਹਨਾਂ ਨੂੰ ਕੋਈ ਅਸੀਂ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ ਜੀ। ਬਹੁਤ ਵਧੀਆ ਕੰਮ ਕਰਾਂਗੇ।
ਸਰਬਜੀਤ ਕੌਰ ਹੈ ਜੀ।
ਕਿਹੜਾ ਸਟੇਸ਼ਨ ਤੁਹਾਡਾ?
ਮੇਰਾ ਪਿੰਡ ਮੱਲਕੇ ਹੈ ਜੀ। ਮੈਂ ਬਤੌਰ ਹੈਲਪਰ ਦੇ ਡਿਊਟੀ ਕਰ ਰਹੀ ਸੀ ਸਰ, ਤੇ ਹੁਣ ਮੈਂ ਵਰਕਰ ਬਣ ਚੁੱਕੀ ਹਾਂ। ਮੈਂ ਧੰਨਵਾਦ ਕਰਦੀ ਹਾਂ ਸਾਡੇ ਐਮਐਲਏ ਸਾਹਿਬ ਜੀ ਦਾ ਤੇ ਸਾਡੇ ਸੀਡੀਪੀਓ ਮੈਡਮ ਸਾਹਿਬ ਦਾ ਜੀ ਤੇ ਸਾਡੇ ਪਰਮਜੀਤ ਕੌਰ ਮੈਡਮ ਸਾਡੇ ਸੁਪਰਵਾਈਜ਼ਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਰ, ਮੈਂ ਦੋ ਹਜ਼ਾਰ ਨੌਂ ਤੋਂ ਹੈਲਪਰ ਦਾ ਡਿਊਟੀ ਨਿਭਾ ਰਹੀ ਸੀ ਸਰ, ਮਸਾਂ ਹੀ ਆਹ ਦਿਨ ਦੇਖਿਆ ਸੀ। ਮੈਂ ਬਹੁਤ ਧੰਨਵਾਦ ਕਰਦੀ ਹਾਂ, ਮੈਂ ਤਹਿ ਦਿਲੋਂ ਧੰਨਵਾਦ ਕਰਦੀ। ਮੈਂ ਡਿਊਟੀ ਬਹੁਤ ਇਮਾਨਦਾਰੀ ਨਾਲ ਨਿਭਾਈ ਆ ਤੇ ਮੈਂ ਅੱਗੇ ਵੀ ਇਹ ਡਿਊਟੀ ਬਹੁਤ ਇਮਾਨਦਾਰੀ ਦੇ ਨਾਲ ਨਿਭਾਉਂਗੀ। Thank you ਜੀ, ਬਹੁਤ ਬਹੁਤ ਧੰਨਵਾਦ।
ਕੁਲਦੀਪ ਕੌਰ ਹੈ ਜੀ।
ਅਹ ਤੁਹਾਡੀ ਡਿਊਟੀ ਕਿੱਥੇ ਹੈ ਤੇ
ਬਾਘਾ ਪੁਰਾਣਾ ਮੈਂ ਜੀ। ਪਿਛਲੇ ਸਾਲ ਮੇਰੀ ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਪ੍ਰਮੋਸ਼ਨ ਹੋਈ ਹੈ। ਚੌਵੀ ਸਾਲ ਤੋਂ ਮੇਰੀ ਸੁਪਰਵਾਈਜ਼ਰ ਦੀ ਪ੍ਰਮੋਸ਼ਨ ਹੋਈ ਹੈ ਤੇ ਇਹਨਾਂ ਨੂੰ ਵੀ ਮੈਂ ਅੱਜ ਦੇਖ ਕੇ ਇਸੇ ਤਰ੍ਹਾਂ ਜਿਵੇਂ ਮੈਂ ਇਸ ਦੌਰ ਦੇ ਵਿੱਚੋਂ ਨਿਕਲੀ ਹਾਂ ਕਿ ਇੰਨੀ ਚੌਵੀ ਸਾਲ ਬਾਅਦ ਇੰਨੀ ਜ਼ਿਆਦਾ ਮਿਹਨਤ ਕਰਨ ਦੇ ਬਾਵਜੂਦ ਵਰਕਰ ਦੀ ਸੀਟ ਤੇ ਸਮਾਧ ਪਾਈ ਤੋਂ, ਤੇ ਅੱਜ ਮੈਨੂੰ ਇੱਕ ਸਾਲ ਤੋਂ ਉੱਪਰ ਟਾਈਮ ਹੋ ਗਿਆ, ਐਜ਼ ਅ ਸੁਪਰਵਾਈਜ਼ਰ ਮੈਂ ਬਾਘਾ ਪੁਰਾਣਾ ਬਲਾਕ 'ਚ ਕੰਮ ਕਰ ਰਹੀ ਹਾਂ ਤੇ ਮੈਨੂੰ ਬਹੁਤ ਅੱਛਾ ਲੱਗਦਾ, ਬਹੁਤ ਖੁਸ਼ ਹਾਂ। ਅੱਜ ਜਿਵੇਂ ਮੇਰੇ ਨਾਲ ਦੀਆਂ ਭੈਣਾਂ ਉੱਪਰ ਉੱਠੀਆਂ, ਪ੍ਰਮੋਟ ਹੋਈਆਂ, ਹੈਲਪਰ ਤੋਂ ਵਰਕਰ ਦੀ ਸੀਟ ਤੇ ਆਈਆਂ। ਕੁਛ ਇੱਕ ਦੋ ਘੋਲੀਆ ਕਲਾਂ, ਵਾਂਦਰ ਪਿੰਡ ਜਿਹੜੇ ਡੈਥ ਕੇਸ ਸੀਗੇ, ਆਸ਼ਰਿਤ ਕੇਸ ਸੀਗੇ, ਉਹ ਵੀ ਪ੍ਰਮੋਟ ਹੋਏ ਆ। ਉਹਨਾਂ ਦੀ ਜਗ੍ਹਾ ਤੇ ਉਹਨਾਂ ਦੇ ਵੀ ਨੋਹਾਂ ਹੈ ਜਿਹੜੀਆਂ ਉਹ ਪ੍ਰਮੋਟ ਕੀਤੀਆਂ ਗਈਆਂ, ਠੀਕ ਹੈ, ਕਿਉਂਕਿ ਉਹ ਚਲਦੀ ਡਿਊਟੀ ਦੇ ਵਿੱਚ ਉਹਨਾਂ ਦੀ ਕਿਸੇ ਕਾਰਨ ਮੌਤ ਹੋ ਗਈ ਸੀਗੀ, ਠੀਕ ਹੈ। ਦੋ ਕੇਸ ਉਹ ਇਦਾਂ ਦੇ ਸਾਡੇ ਬਾਘੇ ਪੁਰਾਣੇ ਦੇ ਵਿੱਚ ਤੇ ਨੌ ਕੇਸ ਸਾਡੀਆਂ ਕੁੜੀਆਂ ਜਿਹੜੀਆਂ ਹੈਲਪਰ ਸੀਗੀਆਂ ਉਹ ਵਰਕਰ ਪ੍ਰਮੋਟ ਹੋਈਆਂ। ਬਹੁਤ ਖੁਸ਼ੀ ਦੀ ਗੱਲ ਹੈ, ਮੈਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ। ਬਾਕੀ ਐਮਐਲਏ ਸਾਹਿਬ, ਸਾਡੇ ਸੀਡੀਪੀਓ ਮੈਡਮ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਸ਼ੁਕਰੀਆ ਜੀ ਉਹਨਾਂ ਦਾ, ਬਹੁਤ ਬਹੁਤ ਧੰਨਵਾਦ।
ਅਹ ਕੀ ਨਾਂ ਤੁਹਾਡਾ ਜੀ?
ਗੁਰਪ੍ਰੀਤ ਕੌਰ ਹੈ ਜੀ।
ਮੇਰੀ ਅੱਜ ਮੈਂ ਨੌਕਰੀ ਕਹੂੰਗਾ।
ਹਾਂਜੀ। ਹਾਂਜੀ।
ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ। ਪਹਿਲਾਂ ਮਦਰ ਇਨ ਲਾਅ ਸੀਗੇ ਡਿਊਟੀ ਤੇ, ਬਾਈ ਸਾਲ ਉਹਨਾਂ ਨੇ ਜੌਬ ਕੀਤੀ, ਬਹੁਤ ਇਮਾਨਦਾਰੀ ਨਾਲ ਹੀ ਜੌਬ ਕੀਤੀ ਉਹਨਾਂ ਨੇ, ਤੇ ਮੈਂ ਵੀ ਅੱਗੇ ਮਤਲਬ ਪੂਰੀ ਕੋਸ਼ਿਸ਼ ਕਰਾਂਗੀ ਮੰਮਾ ਵਾਂਗੂ ਹੀ ਇਮ- ਪੂਰੀ ਇਮਾਨਦਾਰੀ ਨਾਲ ਮਤਲਬ ਜੌਬ ਕਰਾਂ। ਤੇ thank you ਕਰਨਾ ਚਾਹੁੰਦੀ ਹਾਂ ਸਾਰਿਆਂ ਦਾ ਜਿਨ੍ਹਾਂ ਨੇ ਮਤਲਬ ਮੈਨੂੰ ਜੌਬ ਦਾ ਕੀਤਾ, ਮੌਕਾ ਦਿੱਤਾ। ਹਾਂਜੀ।
ਅਹ ਸਰਕਾਰ ਦੇ ਮੌਕਾ, ਸਰਕਾਰ ਦਾ ਕੀ ਧੰਨਵਾਦ ਕਰੋ, ਕੀ ਕਰੋ?
ਹਾਂਜੀ। ਧੰਨਵਾਦ ਕਰਾਂਗੇ ਜੀ। ਮਾਨ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਡਾਕਟਰ ਬਲਜੀਤ ਕੌਰ ਮੈਡਮ ਦਾ ਵੀ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਐਮਐਲਏ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜੀ।
ਬਲਾਕ ਬਾਘਾ ਪੁਰਾਣਾ ਚ ਦੋ ਸੌ ਪਚਵੰਜਾ ਆਂਗਣਵਾੜੀ ਸੈਂਟਰਸ ਨੇ। ਉਹਨਾਂ ਵਿੱਚ ਅੱਜ ਨੌ ਆਂਗਣਵਾੜੀ ਹੈਲਪਰਸ ਨੂੰ ਐਜ਼ ਅ ਵਰਕਰ ਪ੍ਰਮੋਟ ਕੀਤਾ ਗਿਆ ਹੈਗਾ। ਦੋ ਆਸ਼ਰਿਤ ਕੇਸ ਹੈ ਜਿਨ੍ਹਾਂ ਨੂੰ ਇਹ ਨਿਯੁਕਤੀ ਪੱਤਰ ਮਿਲੇ ਨੇ। ਟੋਟਲ ਗਿਆਰਾਂ ਜਣਿਆਂ ਨੂੰ ਇਹ ਨਿਯੁਕਤੀ ਪੱਤਰ ਮਿਲੇ ਨੇ। ਅ, ਜਿਹੜੇ ਵਰਕਰਸ ਪ੍ਰਮੋਟ ਹੋਏ ਨੇ, ਉਹਨਾਂ ਦੇ ਜਿਹੜੇ ਹੈਲਪਰਸ ਪ੍ਰਮੋਟ ਹੋਏ ਨੇ, ਉਹਨਾਂ ਦੀ ਜਿਹੜੀ ਸੀਟ ਖਾਲੀ ਹੈ, ਉਹਦੇ ਨਾਲ ਨਾਲ ਪਲੱਸ ਹੋਰ ਵੀ ਸੀਟਸ ਨੇ ਜਿਹੜੇ ਕਿ ਆਉਣ ਵਾਲੇ ਸਮੇਂ ਵਿੱਚ ਉਹਨਾਂ ਦੀ ਸਿੱਧੀ ਭਰਤੀ ਕੀਤੀ ਜਾਵੇਗੀ।
ਤੇ ਇਹ ਜਿੰਨੇ ਹੁਣ ਵਰਕਰ ਪ੍ਰਮੋਟ ਹੋ ਗਏ ਆ ਤੇ ਇਹਨਾਂ ਨਾਲ ਤੁਹਾਨੂੰ ਕਿੰਨਾ ਕੁ ਜਿਹੜਾ ਕੰਮ ਦਾ ਬੋਝ ਆ ਘਟੂਗਾ, ਕੀ ਸਾਰਾ ਕੁਝ?
ਅ, ਦੇਖੋ, ਉਹ ਸੀਟਾਂ ਵਰਕਰਸ ਦੀ ਜਿਹੜੀਆਂ ਉਹ ਸੀਟ ਸੀ, ਉਹ ਖਾਲੀ ਸੀਗੀਆਂ, ਤਾਂ ਓਬਵੀਅਸਲੀ ਜਿਹੜਾ ਅ, ਸਾਡਾ ਅ, ਦਫ਼ਤਰ ਲੈਵਲ ਦਾ ਜਿਹੜਾ ਪ੍ਰੈਸ਼ਰ ਉਹ ਘੱਟ ਹੋਊਗਾ, ਕਿਉਂਕਿ ਇਸ ਟਾਈਮਲੀ ਹੁਣ ਉਹਨਾਂ ਸੈਂਟਰਸ ਦੀਆਂ ਰਿਪੋਰਟਸ ਟਾਈਮਲੀ ਆਇਆ ਕਰਨੀਆਂ।
ਟੋਟਲ ਤੁਹਾਡੇ ਵਰਕਰ ਕਿੰਨੇ ਆ ਵੈਸੇ ਇਸ ਬਲਾਕ ਦੇ ਵਿੱਚ?
ਹਾਂ, ਦੋ ਸੌ ਪਚਵੰਜਾ ਆਂਗਣਵਾੜੀ ਸੈਂਟਰ ਹੈ ਤੇ ਦੋ ਸੌ ਪਚਵੰਜਾ ਹੀ ਆਂਗਣਵਾੜੀ ਵਰਕਰਸ ਹਨ, ਦੋ ਸੌ ਪਚਵੰਜਾ ਹੀ ਆਂਗਣਵਾੜੀ ਹੈਲਪਰਸ ਹੋਣੇ ਚਾਹੀਦੇ ਨੇ, ਲੇਕਿਨ ਆਪਣੇ ਕੁਝ ਪ੍ਰਮੋਸ਼ਨਸ ਕਰਕੇ, ਕੁਝ ਡੈਥ ਕੇਸਸ ਕਰਕੇ ਆਪਣੇ ਹੈਗੀਆਂ ਸੀਟਾਂ approximately near by, I think, thirty,
ਤੇਈ ਹੈਲਪਰ।
ਤੇਈ ਹੈਲਪਰਸ ਦੀਆਂ, ਇੱਕੀ ਵਰਕਰਸ ਦੀਆਂ ਖਾਲੀ ਨੇ।
ਖਾਲੀ ਕਿੰਨੀ ਹੈ?
ਇੱਕੀ ਵਰਕਰਸ ਦੀਆਂ ਖਾਲੀ, ਆਂਗਣਵਾੜੀ ਵਰਕਰਸ ਦੀਆਂ ਜਿਹੜੀਆਂ ਸੀਟਾਂ ਨੇ ਉਹ ਇੱਕੀ ਖਾਲੀ ਨੇ ਔਰ ਤੇਈ ਆਂਗਣਵਾੜੀ ਹੈਲਪਰਸ ਦੀਆਂ।
ਸੁਪਰਵਾਈਜ਼ਰ ਵਗੈਰਾ ਸਾਰੇ ਪੂਰੇ?
ਨਹੀਂ, ਸਾਡੇ ਦਸ ਸਰਕਲ ਨੇ, ਉਹਨਾਂ ਚੋਂ ਮੇਰੇ ਕੋਲ ਚਾਰ ਹੀ ਸੁਪਰਵਾਈਜ਼ਰਸ ਨੇ, ਜਦਕਿ ਮੇਰੇ ਕੋਲ ਦਸ ਸੁਪਰਵਾਈਜ਼ਰਸ, ਹਾਂ, ਬਲਾਕ 'ਚ ਦਸ ਸੁਪਰਵਾਈਜ਼ਰਸ ਹੋਣੇ ਚਾਹੀਦੇ ਸੀ, ਛੇ ਸੀਟਾਂ ਖਾਲੀ ਨੇ।
ਛੇ ਭਰਤੀ ਅਹ ਕੀ ਕਹੋਗੇ ਜਿਹੜਾ ਅੱਜ ਸਾਰਾ ਫੰਕਸ਼ਨ ਹੋਇਆ ਇਸ
ਅ, ਦੇਖੋ, ਸਾਡੇ ਆਈਸੀਡੀਐਸ ਫੈਮਿਲੀ ਵਿੱਚ ਜਿਹੜਾ ਦੋ ਅ, ਸਾਡੇ ਫੈਮਿਲੀ 'ਚ ਮੈਂਬਰ ਵਧੇ ਨੇ, ਉਹਦੇ ਲਈ ਵੀ ਅਸੀਂ ਖੁਸ਼ ਹਾਂ, ਤੇ ਜਿਹੜੇ ਸਾਡੇ ਅ, ਭੈਣਾਂ ਨੂੰ ਨਿਯੁਕਤੀ ਪੱਤਰ ਮਿਲਿਆ, ਪ੍ਰਮੋਸ਼ਨਸ ਹੋਈਆਂ ਨੇ, ਉਹਦੇ ਲਈ ਵੀ ਬਹੁਤ ਖੁਸ਼ੀ ਹੈਗੀ ਹੈ। ਤੋ ਇਸ ਲਈ ਇਹ ਸਾਰੇ ਵਧਾਈ ਦੇ ਪਾਤਰ ਨੇ। Thank you, ਧੰਨਵਾਦ।